ਤੇ ਜਗਤ ਭਇਓ ਵਿਸਥਾਰਾ, ਪੁਰਖ ਪ੍ਰਕਿਰਤ ਜਬ ਦੁਹੂ ਵਿਚਾਰਾ। ਚੌਪਈ। ਜਗਤ ਭਇਓ ਤਾਤੇ ਸਭ ਜਨੀਅਤ, ਚਾਰ ਖਾਨ ਕਰ ਪ੍ਰਗਟ ਬਖਨੀਅਤ। ਸ਼ਕਤ ਇਤੀ ਨਹੀਂ ਵਰਨ ਸੁਨਾਊ, ਭਿੰਨ ਭਿੰਨ ਕਰ ਨਾਮ ਬਤਾਊ। ਚੌਪਈ। ਬਲੀ ਅਬਲੀ ਦੋ ਉਪਜਾਏ, ਊਚ ਨੀਚ ਕਰ ਭਿੰਨ ਦਿਖਾਏ। ਬਪ ਧਰ ਕਾਲ ਬਲੀ ਬਲਵਾਨਾ, ਆਪਨ ਰੂਪ ਧਰਤ ਭਇਓ।
ਆਪੈ।
ਆਪੈ ਕਿ ਆਪਣਾ ਜੀ?
ਆਪੈ, ਨੰਨਾ ਦੇ ਥਾਂ ਹਾਂ ਹੈ। ਆਪੈ ਰੂਪ ਧਰਤ ਭਇਓ ਨਾਨਾ।
ਆਪੈ ਰੂਪ ਧਰਤ ਭਇਓ ਨਾਨਾ। ਚੌਪਈ। ਭਿੰਨ ਭਿੰਨ ਜਿਮ ਦੇਹ ਧਰਾਏ, ਤਿਮ ਤਿਮ ਕਰ ਅਵਤਾਰ ਕਹਾਏ। ਪਰਮ ਰੂਪ ਜੋ ਏਕ ਕਹਾਇਓ, ਅੰਤ ਸਭੋ ਤਿਹ ਮਧ ਮਿਲਾਇਓ। ਚੌਪਈ। ਕਿਤਕ ਜਗਤ ਕੇ ਜੀਵ ਜਿਤਕ ਜਗਤ ਕੇ ਜੀਵ ਬਖਾਨੋ, ਏਕ ਜੋਤ ਸਭ ਹੀ ਮਹਿ ਜਾਨੋ।
ਜਿਤਕ।
ਕਾਲ ਰੂਪ ਭਗਵਾਨ ਭਨੈਬੋ, ਤਾ ਮਹਿ ਲੀਨ ਜਗਤ ਸਭ ਹਵੈਬੋ। ਚੌਪਈ।
ਜੋ ਕਿਛ ਦ੍ਰਿਸ਼ਟ। ਹਾਂਜੀ, ਚੱਲੀਏ। ਚਲੋ।
ਜੋ ਕਿਛ ਦ੍ਰਿਸ਼ਟ ਅਗੋਚਰ ਆਵਤ, ਤਾ ਕਹੁ ਮਨ ਮਾਇਆ ਠਹਿਰਾਵਤ। ਏਕਹਿ ਆਪ ਸਭਨ ਮੋ ਵਿਆਪਾ, ਸਭ ਕੋਈ ਭਿੰਨ ਭਿੰਨ ਕਰ ਥਾਪਾ। ਚੌਪਈ। ਸਭ ਹੀ ਮਹਿ ਰਮ ਰਹਿਓ ਅਲੇਖਾ, ਮਾਗਤ ਭਿੰਨ ਭਿੰਨ ਤੇ ਲੇਖਾ। ਜਿਨ ਨਰ ਏਕ ਵਹਿ ਠਹਿਰਾਇਓ, ਤਿਨ ਹੀ ਪਰਮ ਤਤ ਕਹਿ ਪਾਇਓ। ਚੌਪਈ। ਏਕਹਿ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੂੰ ਭੂਪਾ।
ਰਾਵਤ ਪਾਠ।
ਰਾਵਤ। ਰੰਕ ਭਇਓ ਰਾਵਤ ਕਹੂੰ ਭੂਪਾ, ਭਿੰਨ ਭਿੰਨ ਸਭਹਿਨ ਉਰਝਾਇਓ।
ਸਭ ਤੇ ਜੁਦੋ ਨ ਕਿਨਹੂ ਪਾਇਓ।
ਨਵੀਆਂ ਪੋਥੀਆਂ ਵਾਲਿਆਂ ਨੂੰ ਤੱਤਾ ਲਿਖਣਾ ਪੈਣਾ ਰਾਵਤ ਜੀ।
ਹੈਂ?
ਨਵੀਆਂ ਪੋਥੀਆਂ ਵਾਲਿਆਂ ਨੂੰ ਤੱਤਾ ਲਿਖਣਾ।
ਰਾਵਤ ਤੱਤਾ ਲਿਖ ਲਿਆ ਵੀ ਸਾਰਿਆਂ ਨੇ। ਚਲੋ।
ਭਿੰਨ ਭਿੰਨ ਸਭਹਿਨ ਉਰਝਾਇਓ, ਸਭ ਤੇ ਜੁਦੋ ਨ ਕਿਨਹੂ ਪਾਇਓ। ਚੌਪਈ। ਭਿੰਨ ਭਿੰਨ ਸਭਹੂ ਉਪਜਾਇਓ, ਭਿੰਨ ਭਿੰਨ ਕਰ ਤਿਨੋ ਖਪਾਇਓ। ਆਪ ਕਿਸੂ ਕੋ ਦੋਸ਼ ਨਾ ਲੀਨਾ, ਔਰਨ ਸਿਰ ਬੁਰਿਆਈ ਦੀਨਾ। ਚੌਪਈ। ਸੰਖਾਸੁਰ ਦਾਨਵ ਪੁਨ ਭਇਓ, ਬਹੁ ਬਿਧ ਕੈ ਜਗ ਕੋ ਦੁਖ ਦਇਓ। ਮਛ ਅਵਤਾਰ ਆਪ ਪੁਨ ਧਰਾ, ਆਪਨ ਜਾਪ ਆਪ ਮੋ ਕਰਾ। ਚੌਪਈ। ਪ੍ਰਥਮੈ ਤੁਛ ਮੀਨ ਬਪ ਧਰਾ, ਪੈਠ ਸਮੁੰਦ ਚਕਝੋਰਨ ਕਰਾ।
ਸਮੁੰਦਰ ਪਾਠ। ਸਮੁੰਦਰ ਪਾਠ ਹੈ, ਰਾਰਾ ਹੈ ਨਹੀਂ?
ਨਹੀਂ, ਹੈ ਨਹੀਂ।
ਅੱਛਾ ਜੀ।
ਪੈਠ ਸਮੁੰਦਰ ਚਕਝੋਰਨ ਕਰਾ, ਪੁਨ ਪੁਨ ਕਰਤ ਭਇਓ ਵਿਸਥਾਰਾ। ਸੰਖਾਸੁਰ ਤਬ ਕੋਪ ਵਿਚਾਰਾ। ਭੁਜੰਗ ਪ੍ਰਯਾਤ ਛੰਦ।
ਤਬੈ ਕੋਪ ਗਰਜਿਓ ਬਲੀ ਸੰਖ ਬੀਰੰ, ਧਰੇ ਸ਼ਸਤਰ ਅਸਤਰੰ ਸਜੇ ਲੋਹ ਚੀਰੰ। ਚਤੁਰ ਵੇਦ ਪਾਤੰ ਕੀਓ ਸਿੰਧ ਮੱਦੰ, ਤਰਸਿਓ ਅਸ਼ਟ ਨੈਣੰ ਕਰਿਓ ਜਾਪ ਸੁਧੰ। ਭੁਜੰਗ ਪ੍ਰਿਆਤ ਛੰਦ। ਤਬੈ ਸੰਭਰੇ ਦੀਨ ਹੇਤੰ ਦਿਆਲੰ, ਧਰੇ ਲੋਹ ਕਰੋਹੰ ਕਿਰਪਾ ਕੈ ਕਿਰਪਾਲੰ। ਮਹਾ ਅਸਤਰ ਪਾਤੰ ਕਰੇ ਸ਼ਸਤਰ ਘਾਤੰ, ਟਰੇ ਦੇਵ ਸਰਬੰ ਗਿਰੇ ਲੋਕ ਸਾਤੰ।